ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ Sukhraj dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਵੀਡੀਓ ਪਿੰਡ ਮੂਸਾ, ਜ਼ਿਲ੍ਹਾ ਮਾਨਸਾ ਤੇ ਤਹਿਸੀਲ ਵੀ ਇਸ ਪਿੰਡ ਨੂੰ ਮਾਨਸਾ ਪੈਂਦੀ ਆ। ਮੂਸਾ ਪਿੰਡ ਦੋਸਤੋ ਕਿਸੇ ਜਾਣ ਪਹਿਚਾਣ ਦਾ ਮਹਤਾਜ ਨਹੀਂਗਾ। ਇੱਥੋਂ ਦਾ ਇੱਕ ਬਹੁਤ ਮਹਾਨ ਕਲਾਕਾਰ ਹੋਇਆ ਸਿੱਧੂ ਮੂਸੇਵਾਲਾ। ਉਹ ਪਿੰਡ ਆ ਦੋਸਤੋ ਜਿੱਥੇ ਅੱਜ ਦੀ ਵੀਡੀਓ ਆਪਾਂ ਕਵਰ ਕਰਨ ਲੱਗੇ ਆ। ਇਸ ਪਿੰਡ ਵਿੱਚ ਬਾਈ ਜੀ ਹਰਾਂ ਦਾ ਵਪਾਰ ਲਾਈਨ ਦਾ ਕੰਮ ਆ ਤੇ ਤਕਰੀਬਨ ਦੋਸਤੋ ਚੰਗੇ ਪਸ਼ੂ ਆਉਂਦੇ ਜਾਂਦੇ ਰਹਿੰਦੇ ਆ। ਤੇ ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ ਚਾਰ ਗਾਵਾਂ ਸੇਲ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਜੀ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਵੀ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਅਜਿਹੇ ਪਸ਼ੂਆਂ ਦੀ ਜਿਹੜੀ ਉਹ ਖਰੀਦਦਾਰੀ ਕਰ ਸਕੋ। ਸੋ ਦੋਸਤੋ, ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਨਾਮ ਸੁਖਵਿੰਦਰ ਸਿੰਘ ਬਾਈ।
ਸੁਖਵਿੰਦਰ ਸਿੰਘ।
ਹਾਂਜੀ ਬਾਈ।
ਸੁਖਵਿੰਦਰ ਵੀਰੇ, ਆਪਣਾ ਮੋਬਾਈਲ ਨੰਬਰ ਬੋਲ ਦਿਓ।
ਬਾਹਠ ਤਿੰਨ ਸੌ ਸਤਾਨਵੇਂ ਇਕਵੰਜਾ ਸੱਤ ਸੌ ਤੀਹ, ਇਕਵੰਜਾ ਸੱਤ ਸੌ ਤੀਹ।
ਬਾਹਠ ਤਿੰਨ ਸੌ ਸਤਾਨਵੇਂ ਇਕਵੰਜਾ ਸੱਤ ਸੌ ਤੀਹ।
ਹਾਂਜੀ
ਠੀਕ ਹੈ ਜੀ। ਬਾਈ ਜੀ, ਆਪਣਾ ਵਪਾਰ ਲਾਈਨ ਦਾ ਹੀ ਕੰਮ ਆ ਜੀ?
ਹਾਂਜੀ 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 ਹੁਣੇ ਹੁਣੇ ਤਾਜ਼ਾ ਤਾਜ਼ਾ ਕੰਮ ਕਰਿਆ ਆਪਾਂ, ਹਾਂਜੀ ਹਾਂਜੀ, ਨਵਾਂ ਕੀਤਾ।
ਨਵਾਂ ਕੀਤਾ ਹੈ।
ਇਹ ਆਪਣੀ ਪਹਿਲੀ ਵੀਡੀਓ ਹੈ ਇਸ ਚੈਨਲ ਤੇ।
ਅੱਛਾ, ਮਤਲਬ ਵਪਾਰ ਲਾਈਨ ਦੇ ਵਿੱਚ ਆਪਾਂ ਪਹਿਲੀ ਵੀਡੀਓ ਕਵਰ ਕਰਾ ਰਹੇ ਹਾਂ ਅੱਜ।
ਹਾਂ, ਪਹਿਲੀ ਵੀਡੀਓ ਕਵਰ ਕਰ ਰਹੇ ਹਾਂ। ਮਤਲਬ ਗਾਈਆਂ ਤਾਂ ਪਹਿਲਾਂ ਵੀ ਸੇਲ ਹੋ ਗਈਆਂ, ਪਰ ਉਹ ਵੀਡੀਓ ਤੋਂ ਬਿਨਾਂ ਹੋਈਆਂ।
ਤੇ
ਅੱਜ ਪਹਿਲੀ ਵਾਰੀ ਵੀਡੀਓ ਬਣਾ ਰਹੇ ਹਾਂ ਆਪਾਂ।
ਠੀਕ ਹੈ, ਠੀਕ ਹੈ। ਵਾਹ ਜੀ ਵਾਹ। ਤੇ ਇਹ ਜਿਹੜੀ ਆਪਣਾ ਵੈੜ ਕੋਲੇ ਖੜੇ ਆ ਜੀ, ਆਪਣਾ ਪਹਿਲਾ ਸੂਆ ਕਿ ਦੂਜਾ?
ਇਹ ਦੂਜਾ ਸੂਆ ਸੂਈ ਹੈ ਜੀ।
ਦੂਜਾ ਸੂਈ ਆ। ਇਹ ਕਿੰਨੇ ਦਿਨ ਹੋ ਗਏ ਵੀਰ ਜੀ ਨੂੰ ਸੂਈ ਨੂੰ?
ਹਾਂਜੀ ਹਾਂਜੀ। ਅੱਜ ਇਹਨੂੰ ਤੀਜਾ ਦਿਨ ਹੈ ਜੀ, ਪਰਸੋਂ ਰਾਤ ਨੂੰ ਸੂਈ ਹੈ ਢਾਈ ਤਿੰਨ ਵਜੇ।
ਠੀਕ ਹੈ, ਠੀਕ ਹੈ ਜੀ,
ਜੇਰ ਵੀ ਹੈਗੀ ਆਪਣੇ ਕੋਲ ਕੰਪਲੀਟ, ਬੱਠਲ ਚ ਪਈ ਹੈ।
ਠੀਕ ਹੈ, ਠੀਕ ਹੈ।
ਹਾਂਜੀ।
ਤੇ ਬਾਈ ਦੁੱਧ ਕਿੰਨਾ ਕੁ ਇਸ ਟਾਈਮ?
ਦੁੱਧ ਇਸ ਟਾਈਮ ਗਿਆਰਾਂ ਲੀਟਰ ਬੌਲਾ ਤਿਆਰ ਆ ਬਾਈ, ਦੋਨਾਂ ਟਾਈਮਾਂ ਦਾ।
ਦੋਨਾਂ ਟਾਈਮਾਂ ਦਾ? ਠੀਕ ਹੈ ਜੀ। ਤੇ ਮਗਰ ਬੱਚਾ ਕੀ ਹੈ ਜੀ?
ਮਗਰ ਫੀਮੇਲ ਹੈ ਬਾਈ।
ਫੀਮੇਲ ਬੱਚੀ ਆ।
ਹਾਂ, ਬੱਚੀ ਹੈ।
ਤੇ ਕਿਹੜੇ ਸੀਮਨ ਦੀ ਹੈ ਜੀ ਇਹ?
ਇਹ ਏ ਬੀ ਐਸ ਬਰੂਟ ਦੀ ਆ ਬਾਈ।
ਬਰੂਡ ਦੀ।
ਹਾਂਜੀ ਬਾਈ।
ਵਾਹ ਜੀ ਵਾਹ, ਕਿਆ ਬਾਤ ਹੈ ਜੀ। ਲਓ ਵੀ ਮਿੱਤਰੋ, ਬੱਚੀ ਤੁਹਾਨੂੰ ਦਿਖਾ ਦਿੰਨੇ ਆ। ਚੰਗੇ ਸੀਮਨ ਦੀ ਆ। ਨਾੜੂਆ ਆਹ ਦੇਖ ਸਕਦੇ ਹੋ ਤੁਸੀਂ ਨਾਲ ਲੱਗਾ। ਚੰਗ ਚੰਗੀ ਮਾਰਕਿੰਗ ਆ, ਕੱਦ ਕਾਠ ਵਾਲੀ ਆ, ਬਹੁਤ ਚੰਗੀ ਵੈੜ ਬਣੂਗੀ ਦੋਸਤੋ ਕਿਸੇ ਦਿਨ।
ਕੱਦ ਕਾਠ ਦੇਖੋ ਬਾਈ ਬੱਚੀ ਦਾ। ਹਾਂ,
ਤੇ ਮੂੰਹ ਮੱਥਾ ਤੁਹਾਨੂੰ ਗਾਂ ਦਾ ਵੀ ਦਿਖਾਉਣੇ ਆ। ਦੂਜਾ ਸੂਆ ਸੂਈ ਆ ਦੋਸਤੋ, ਕ੍ਰੋਸ ਅੰਗ 'ਚ ਪੈਂਦੀ ਆ। ਤੇ ਥਣ ਹਵਾਨੀ ਦੀ ਜੇ ਗੱਲ ਕਰੀਏ ਤਾਂ ਬਹੁਤ ਹੀ ਜ਼ਿਆਦਾ ਸਾਫ਼ ਸੁਥਰਾ ਦੇਖ ਸਕਦੇ ਹੋ ਦੋਸਤੋ, ਬਹੁਤ ਚੰਗਾ ਥਣ ਆ। ਅਗਲੇ ਥਣ ਤੋਂ ਅਗਲੇ ਥਣ ਦੀ ਵਿੱਥ ਬਹੁਤ ਚੰਗੀ ਆ ਤੇ ਮੁੱਠੀ ਦੀ ਚੁਆਈ ਵਾਲਾ ਅਗਲੇ ਥਣ ਤੋਂ ਪਿਛਲੇ ਥਣ ਦੀ ਵੀ ਚੰਗੀ ਆ ਵਿੱਥ ਦੋਸਤੋ। ਤੇ ਮਿਲਕ ਵੇਨ ਵੀ ਠੀਕ ਆ। ਥਣ ਦੋਸਤੋ ਬਹੁਤ ਹੀ ਜ਼ਿਆਦਾ ਚੰਗਾ ਹੈ, ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਚੰਗਾ ਥਣ ਆ। ਦੋਨਾਂ ਪਾਸਿਆਂ ਤੋਂ ਤੁਹਾਨੂੰ ਥਣਾਂ ਦੀ ਜੱਜਮੈਂਟ ਕਰਾਵਾਂਗੇ।
ਹਵਾਨਾ ਬਿਲਕੁਲ ਪੱਧਰਾ ਦੋਸਤੋ, ਸੇਮ ਸਾਈਜ਼ ਆ ਦੋਸਤੋ ਦੋਨਾਂ ਪਾਸਿਆਂ ਤੋਂ ਤੁਸੀਂ ਦੇਖ ਸਕਦੇ ਹੋ। ਤੇ ਨਾੜਾਂ ਹਵਾਨੇ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਉੱਭਰੀਆਂ ਹੋਈਆਂ। ਠੀਕ ਆ, ਕੱਦ ਕਾਠ ਚੰਗਾ ਦੋਸਤੋ, ਤੋਰ ਕੇ ਤੁਹਾਨੂੰ ਦਿਖਾ ਦਿੰਦੇ ਆ। ਲਓ ਵੀ ਮਿੱਤਰੋ, ਚੰਗਾ ਸਾਫ ਸੁਥਰਾ ਅਡਰ ਦੇਖ ਸਕਦੇ ਹੋ, ਚੰਗੇ ਕੱਦ ਕਾਠ ਚ ਆ, ਰੀੜ੍ਹ ਦੀ ਹੱਡੀ ਬਿਲਕੁਲ ਗਾਜ ਵਾਂਗੂ ਸਿੱਧੀ ਆ। ਲਓ ਜੀ, ਤੁਹਾਨੂੰ ਦੁਬਾਰਾ ਫੇਰ ਤੋਰ ਕੇ ਦਿਖਾ ਦਿੰਨੇ ਆ। ਬਿਲਕੁਲ ਪੱਧਰਾ ਹਵਾਨਾ ਦੋਸਤੋ, ਦੋਨਾਂ ਪਾਸਿਆਂ ਤੋਂ ਸਾਫ ਸੁਥਰਾ ਤੇ ਕ੍ਰੋਸ ਅੰਗ 'ਚ ਪੈਂਦੀ ਹੈ ਜੀ। ਲੈ ਚਲੋ ਜੀ।
ਬਹੁਤ ਠੰਡੀ ਸੀ ਬਾਈ। ਇੱਕ ਜਿਹੜੀ ਬਾਈ ਥੋੜੀ ਜਿਹੀ ਦਿਖਾ ਰਹੀ ਆ, ਆਈ ਹੋਈ ਸੀ ਇਹਨੂੰ।
ਅੱਛਾ, ਭਲੂਣ ਆਈ ਹੋਈ।
ਹਾਂ, ਭਲੂਣ ਆਈ ਹੋਈ ਸੀ ਪਹਿਲਾਂ ਬਹੁਤ ਸੀ, ਹੁਣ ਬਹੁਤ ਘਟ ਗਈ ਭਲੂਣ ਪਹਿਲਾਂ ਨਾਲੋਂ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਉਹ ਜਦ ਆਪਾਂ ਮਾੜਾ ਜਿਹਾ ਸਾਈਡ ਤੋਂ ਚੌੜਾ ਕਰਕੇ ਦਿਖਾਉਣੇ ਆ, ਉਦੋਂ ਜਮਾ ਪੱਧਰ ਦੀਂਦਾ ਹੈਗਾ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਜੀ,
ਹਾਂ, ਉਹ ਭਲੂਣ ਆਈ ਹੋਈ ਸੀ, ਇਹਦੇ 'ਚ ਚੱਕਰ ਚੁੱਕਰ ਵਾਲੀ ਕੋਈ ਗੱਲ ਨਹੀਂ ਬਾਈ, ਬਹੁਤ ਠੰਡੀ ਸੀਲ ਹੈ।
ਬਿਲਕੁਲ ਜੀ। ਲਓ ਵੀ ਮਿੱਤਰੋ, ਬਾਈ ਨੇ ਜਿਹੜੀ ਗੱਲ ਆ ਉਹ ਸਾਰੀ ਦੱਸਤੀ ਆ। ਥੋੜੀ ਜਿਹੀ ਭਲੂਣ ਸੀ ਬਾਈ ਕਹਿੰਦਾ, ਤੇ ਹੁਣ ਬਿਲਕੁਲ ਸਾਫ਼ ਆ।
ਹਾਂ, ਭਲੂਣ ਸੀ ਬਾਈ। ਹਾਂ,
ਤੇ ਬਾਈ ਜੀ ਕੀ ਮੁੱਲ ਰੱਖਿਆ ਫਿਰ ਇਹਦਾ ਜੀ?
ਮੁੱਲ ਬਾਈ ਇਹ ਤੁਸੀਂ ਦੱਸ ਦਿਓ, ਲੈਣ ਦੇਣ ਕਰਗੇ ਕਿ ਦੂਜਾ ਲੋਕਾਂ ਵਾਲਾ ਕੰਮ ਕਰਗੇ?
ਨਹੀਂ, ਲੈਣ ਦੇਣ ਹੀ ਕਰ ਲਓ, ਮਾੜਾ ਮੋਟਾ ਜਿਹਾ ਰੱਖ ਲਓ ਜੀ ਵਿੱਚ।
ਹਾਂ, ਲੈਣ ਦੇਣ ਇਹਦਾ ਬਾਈ ਪੈਂਹਠ ਹਜ਼ਾਰ ਹੈ, ਮਾਣ ਤਾਣ ਜ਼ਰੂਰ ਕਰ ਦਾਂਗੇ।
ਲਓ ਵੀ ਮਿੱਤਰੋ, ਪੈਂਹਠ ਹਜ਼ਾਰ ਮੁੱਲ ਆ, ਮਾਨ ਤਾਨ ਹੋ ਜੂ। ਵੱਛੀ ਤੁਹਾਨੂੰ ਦੁਬਾਰਾ ਦਿਖਾ ਦਿੰਦੇ ਆ ਦੋਸਤੋ, ਬਹੁਤ ਜ਼ਿਆਦਾ ਚੰਗੀ ਆ,
ਹਾਈਟ ਚੈੱਕ ਕਰੋ ਬਾਈ ਬੱਚੀ ਦੀ, ਅੱਜ ਤੀਜਾ ਦਿਨ ਹੈ।
ਦੇਖ ਸਕਦੇ ਹੋ ਦੋਸਤੋ, ਬਹੁਤ ਸ਼ਾਨਦਾਰ ਪਿੱਠ ਪੁੜੇ ਵਾਲੀ ਵੱਛੀ ਆ। ਤੇ ਇਸ ਤੋਂ ਅੱਗੇ ਬਾਈ ਜੀ ਇੱਕ ਜਰਸੀ ਜੀ ਪੈਂਦੀ ਆ ਇਹ ਗਾਂ, ਇਹਦੇ ਬਾਰੇ ਦੱਸਿਓ ਜੀ।
ਹਾਂਜੀ ਹਾਂਜੀ ਬਾਈ, ਇਹ ਦੂਜੇ ਸੂਏ ਸੂਏ ਬਾਈ,
ਦੂਜੇ ਸੂਏ ਸੂਈ ਵੀ ਆ।
ਤੇ ਇਹ ਅੱਜ ਹੋਊਗੀ ਇੱਕ ਮਹੀਨਾ ਪੰਜ ਦਿਨਾਂ ਦੀ ਸੂਈ ਹੈ ਬਾਈ।
ਠੀਕ ਹੈ ਜੀ।
ਬੱਚੀ ਇਹਦੀ ਆ ਬੈਠੀ ਹੈ।
ਅੱਛਾ, ਵੱਛੀ ਹੈ ਇਹਦੇ ਮਗਰ।
ਹਾਂ, ਮਗਰ ਬੱਚੀ ਹੈ, ਹਜੇ ਸਿੰਗ ਵੀ ਨਹੀਂ ਦਿਖਾਏ ਹੈਗੇ ਇਹਦੇ।
ਤੇ ਕਿੰਨੀਆਂ ਧਾਰਾਂ ਬਾਈ ਇਹਦੇ ਥੱਲੇ ਹੁਣ?
ਇਹਦੇ ਥੱਲੇ ਬਾਈ ਇਹ ਦੁੱਧ ਇਸ ਟਾਈਮ ਪੰਦਰਾਂ ਲੀਟਰ ਤਿਆਰ ਹੈ।
ਪੰਦਰਾਂ ਲੀਟਰ।
ਹਾਂ, ਜਦੋਂ ਮਰਜ਼ੀ ਕੋਈ ਆ ਜਾਏ, ਦੋ ਡੰਗ ਚਾਰ ਡੰਗ ਚੋਲੇ, ਕੋਈ ਚੱਕਰ ਨਹੀਂ।
ਠੀਕ ਹੈ ਜੀ।
ਪੰਦਰਾਂ ਤੋਂ ਸਵਾ ਪੰਦਰਾਂ ਹੋ ਜਾਊਗਾ, ਪਰ ਪੌਣੇ ਪੰਦਰਾਂ ਨਹੀਂ ਹੁੰਦਾ।
ਲਓ ਵੀ ਮਿੱਤਰੋ, ਠੰਡਾ ਦੁੱਧ ਬਾਈ ਕਹਿੰਦਾ ਵੀ ਪੰਦਰਾਂ ਲੀਟਰ ਆ, ਜੇ ਕੋਈ ਦੋ ਡੰਗ ਚੋਲੇ ਭਾਵੇਂ ਚਾਰ ਡੰਗ ਚੋਲੇ। ਤੇ ਹਵਾਨਾ ਬਹੁਤ ਜ਼ਿਆਦਾ ਸਾਫ ਸੁਥਰਾ ਦੋਸਤੋ, ਦੇਖ ਸਕਦੇ ਹੋ ਤੁਸੀਂ, ਬਹੁਤ ਪੱਧਰ ਹਵਾਨਾ ਹੈ।
ਥਣ ਲੇਵੇ ਦੀ ਬਹੁਤ ਸਾਫ ਆ ਬਾਈ,
ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਕਰਾਉਣੇ ਆ ਦੋਸਤੋ। ਥਣ ਹਵਾਨਾ ਤੁਸੀਂ ਦੇਖ ਸਕਦੇ ਹੋ ਦੋਸਤੋ, ਬਿਲਕੁਲ ਸਾਫ ਸੁਥਰਾ, ਮੋਟਾ ਮੋਟਾ ਥਣ ਆ ਤੇ ਥਣ ਤੋਂ ਥਣ ਦੀ ਵਿੱਥ ਚੰਗੀ ਆ। ਅਗਲੇ ਤੋਂ ਅਗਲੇ ਥਣ ਦੀ ਵਿੱਥ ਬਹੁਤ ਜ਼ਿਆਦਾ ਆ ਤੇ ਮਗਰਲੇ ਥਣ ਦੀ ਵੀ ਬਹੁਤ ਚੰਗੀ ਵਿੱਥ ਆ ਦੋਸਤੋ। ਜਰਸੀ ਚ ਪੈਂਦੀ ਆ ਦੋਸਤੋ ਇਹ, ਕੋਕਾ ਕੋਲਾ ਜਾਂ ਰੰਗ ਆ ਬਰਾਊਨ ਜਿਹਾ।
ਧਾਰ ਵੀ ਬਾਈ ਗੰਨੇ ਵਰਗੀ ਵਰਦੀ ਹੈ, ਮਿੰਟ ਦੋ ਤਿੰਨ ਹੀ ਲੱਗਦਾ ਧਾਰ ਕੱਢਣ ਨੂੰ, ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ ਇਹਨੂੰ।
ਵਾਹ ਜੀ ਵਾਹ, ਠੀਕ ਹੈ ਜੀ, ਠੀਕ ਹੈ। ਬਹੁਤ ਜ਼ਿਆਦਾ ਸਾਫ ਸੁਥਰਾ ਹਵਾਨਾ, ਬਿਲਕੁਲ
ਹਟ।
ਬਿਲਕੁਲ ਸੇਮ ਸਾਈਜ਼ ਆ ਦੋਸਤੋ ਦੋਨਾਂ ਪਾਸਿਆਂ ਤੋਂ ਹਵਾਨੇ ਦਾ, ਦੇਖ ਸਕਦੇ ਹੋ। ਬਹੁਤ ਮੋਟਾ ਮੋਟਾ ਥਣ ਆ ਤੇ ਮੁੱਠੀ ਦੀ ਚੁਆਈ ਵਾਲਾ ਦੋਸਤੋ। ਨਾੜਾਂ ਹਵਾਨੇ ਦੇ ਉੱਤੇ ਇਹਦੇ ਵੀ ਚੰਗੀਆਂ। ਤੇ ਤੋਰ ਕੇ ਦੋਸਤੋ ਇਹ ਵੀ ਤੁਹਾਨੂੰ ਦਿਖਾਵਾਂਗੇ। ਮੂੰਹ ਤੁਸੀਂ ਦੇਖ ਲਓ, ਬਿਲਕੁਲ ਠੋਡੀ ਠਾਡੀ ਬਹੁਤ ਵਧੀਆ ਬਣੀ ਹੈ, ਗੋਲ ਕਾਨਾ ਛੋਟਾ ਛੋਟਾ।
ਲਓ ਵੀ ਮਿੱਤਰੋ, ਥੋੜ੍ਹਾ ਜਿਹਾ ਬੱਚੇ ਦਾ ਕਰਦੀ ਆ, ਬੱਚਾ ਤੁਹਾਨੂੰ ਬਾਅਦ ਚ ਦਿਖਾਉਣੇ ਆ, ਪਹਿਲਾਂ ਵੈੜ ਦਿਖਾ ਦਈਏ। ਇਹ ਬਾਈ ਜੀ ਕਿੰਨਵਾਂ ਸੂਆ ਹੈ?
ਇਹ ਦੂਜੇ ਸੂਏ ਸੂਈ ਆ ਬਾਈ।
ਠੀਕ ਹੈ ਜੀ। ਲਓ ਵੀ ਦੂਜਾ ਸੂਆ ਸੂਈ ਆ। ਹਵਾਨਾ ਕਰਮਾਂ ਵਾਲੀ ਦਾ ਬਹੁਤ ਜ਼ਿਆਦਾ ਸਾਫ ਸੁਥਰਾ। ਮੋੜ ਲਓ ਬਾਈ ਜੀ, ਨੇੜੇ ਫੜੋ। ਲਓ ਵੀ ਤੋਰ ਕੇ ਦੋਸਤੋ ਤੁਹਾਨੂੰ ਦਿਖਾ ਤੀ ਆ। ਉਮੀਦ ਕਰਦਾ ਤੁਹਾਨੂੰ ਜੱਜਮੈਂਟ ਆਉਣੀ ਚਾਹੀਦੀ ਆ। ਬੰਨ ਦਿਓ ਜੀ, ਬੰਨ ਦਿਓ। ਜਰਸੀ 'ਚ ਪੈਂਦੀ ਆ ਦੋਸਤੋ ਇਹ, ਪੰਜਾਬ ਵਾਲੀ ਜਰਸੀ ਆਪਾਂ ਇਹਨੂੰ ਕਹਿ ਸਕਦੇ ਹਾਂ, ਤੇ ਕ੍ਰਾਸ ਐਚ ਐਫ। ਕੀ ਮੁੱਲ ਰੱਖਿਆ ਜੀ ਬਾਈ ਜੀ ਇਹਦਾ?
ਮੁੱਲ ਇਹਦਾ ਲੈਣ ਦੇਣ ਬਾਈ ਚੁਰੰਜਾ ਹਜ਼ਾਰ ਰੁਪਈਆ।
ਚੁਰੰਜਾ ਹਜ਼ਾਰ, ਕੁਛ ਨਾ ਕੁਛ ਮਾਨਤਾਨ ਹੋ ਜੂ।
ਹਾਂ, ਮਾਣ ਤਾਣ ਕਰ ਦਾਂਗੇ ਬਾਈ।
ਲਓ ਵੀ ਮਿੱਤਰੋ, ਚੁਰੰਜਾ ਹਜ਼ਾਰ ਮਾਨਤਾਨ ਇਹਦੇ ਵਿੱਚੋਂ ਕੀਤਾ ਜਾਊਗਾ ਚੁਰੰਜਾ ਹਜ਼ਾਰ ਚੋਂ। ਇਸ ਤੋਂ ਅੱਗੇ ਤੀਜੇ ਨੰਬਰ ਤੇ ਇੱਕ ਵੈੜ ਹੋਰ ਆ, ਉਹਦੀ ਜਾਣਕਾਰੀ ਆਪਾਂ ਲੈ ਲੈਂਦੇ ਹਾਂ ਬਾਈ ਤੋਂ। ਇਹਦੇ ਬਾਰੇ ਦੱਸਿਓ ਬਾਈ ਜੀ।
ਇਹ ਦੂਜੇ ਸੂਏ ਸੂਈ ਆ ਬਾਈ।
ਦੂਜਾ ਸੂਆ ਸੂਈ ਆ।
ਹਾਂਜੀ, ਮਗਰ ਇਹਦੇ ਬੱਚਾ ਹੈ।
ਠੀਕ ਹੈ ਜੀ। ਬੱਚਾ ਮਗਰੇ ਦੇ।
ਹਾਂ, ਬੱਚਾ ਆ ਖੜਾ ਇਹਦਾ। ਅੱਜ ਸਹੀ ਪੱਚੀ ਦਿਨ ਹੋ ਗਏ ਸੂਈ ਨੂੰ ਬਾਈ।
ਠੀਕ, ਪੱਚੀ ਦਿਨ। ਤੇ ਕਿੰਨੀਆਂ ਧਾਰਾਂ ਬਾਈ?
ਇਹਦੇ ਥੱਲੇ ਹੈਗਾ ਬਾਈ ਬਾਰਾਂ ਲੀਟਰ ਦੁੱਧ ਜਮਾ ਤਿਆਰ ਕੰਡੇ ਵਾਲਾ।
ਠੀਕ ਆ। ਸੀਲ ਠੰਡੀ ਆ ਬਾਈ?
ਜਮਾ ਪੂਰੀ ਠੰਡੀ ਆ ਬਾਈ ਯਾਰ, ਕਿਵੇਂ ਮਰਜੀ ਹੱਥ ਮਾਰੀ ਚੱਲ, ਜਮਾ ਕੁਝ ਨਹੀਂ ਕਹਿੰਦੀ।
ਲਓ ਵੀ ਮਿੱਤਰੋ,
ਬਹੁਤ ਠੰਡੀ ਸੀਲ ਆ ਬਾਈ
ਤੁਹਾਡੇ ਸਾਹਮਣੇ ਆ ਬਿਲਕੁਲ, ਹੱਥ ਬਾਈ ਨੇ ਮਾਰ ਕੇ ਦਿਖਾਤਾ। ਥੋੜੇ ਜਿਹੇ ਫਿੱਕੇ ਅੰਗਾਂ 'ਚ ਆ, ਬਾਕੀ ਸਾਫ ਸੁਥਰੀ ਆ ਦੋਸਤੋ, ਦਿਖਾਉਣੇ ਆ ਤੁਹਾਨੂੰ।
ਇਹ ਬਾਈ।
ਥਣ ਹਵਾਨੇ ਦੀ ਬਿਲਕੁਲ ਸਾਫ ਤੇ ਪੱਧਰਾ ਦੋਸਤੋ, ਦੇਖ ਸਕਦੇ ਆ। ਅਗਲੇ ਤੋਂ ਅਗਲੇ ਥਣ ਦੀ ਵਿੱਥ ਚੰਗੀ ਆ ਤੇ ਅਗਲੇ ਤੋਂ ਪਿਛਲੇ ਥਣ ਦੀ ਵਿੱਥ ਚੰਗੀ ਆ ਦੋਸਤੋ, ਤੇ ਮਿਲਕ ਵੇਨ ਇਹਦੀ ਵੀ ਚੰਗੀ ਆ, ਦੇਖ ਸਕਦੇ ਹੋ। ਕ੍ਰੋਸ ਅੰਗ 'ਚ ਇਹ ਪੈਂਦੀ ਆ, ਜਰਸੀ ਨਾਲ ਇਹ ਕ੍ਰੋਸ ਆ ਦੋਸਤੋ। ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਹਵਾਨਾ ਦਿਖਾਉਣੇ ਆ ਦੋਸਤੋ। ਇਹ ਬਾਈ ਕਹਿੰਦਾ ਵੀ ਨੌ ਬਣਾਏ ਸੀ, ਨੌ ਬਣਾਏ ਸੀ ਬਾਈ ਜੀ ਇਹਦੇ।
ਹਾਂਜੀ ਹਾਂਜੀ ਵੀਰੇ, ਨਹੁੰ ਕਟਵਾਏ ਸੀ ਨਾ, ਨਹੁੰ ਥੋੜੇ ਜਿਹੇ ਵੱਡੇ ਸੀ ਇਹਦੇ।
ਠੀਕ ਹੈ ਜੀ।
ਉਹ ਕੱਟਣ ਵਾਲਾ ਅਣਜਾਣ ਬੰਦਾ ਸੀ, ਉਹ ਤੋਂ ਕੱਚਾ ਨਹੁੰ ਕੱਟਿਆ ਗਿਆ, ਉਹਦਾ ਕਰਕੇ ਪੈਰਾਂ ਦਾ ਕਰਦੀ ਆ।
ਕੱਚਾ ਕੱਟਿਆ ਗਾ।
ਹੋਰ ਇਹਦੇ ਵਿੱਚ ਕੋਈ ਖੋਟ ਛਾਂਗ ਨਹੀਂ ਹੈਗਾ।
ਠੀਕ ਹੈ, ਠੀਕ ਹੈ।
ਹਾਂਜੀ ਬਾਈ, ਜਿਹੜੀ ਗੱਲ ਹੈਗੀ ਆਪਾਂ ਦੱਸਾਂਗੇ, ਆਪਾਂ ਝੂਠ ਨਹੀਂ ਬੋਲਦੇ ਕਿਸੇ ਗੱਲ।
ਲਓ ਵੀ ਮਿੱਤਰੋ, ਦੂਜੇ ਪਾਸੇ ਤੋਂ ਬਿਲਕੁਲ ਸੇਮ ਸਾਈਜ਼ ਆ ਥਣਾਂ ਦਾ। ਥਣ ਤੋਂ ਥਣ ਦਾ ਸਾਈਜ਼ ਚੰਗਾ ਦੋਸਤੋ ਤੇ ਗੈਪ ਠੀਕ ਆ, ਤੇ ਮਿਲਕ ਵੈਨ ਦੋਸਤੋ ਇੱਧਰ ਵੀ ਚੰਗੀ ਆ। ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਕੱਦ ਕਾਠ ਚੰਗਾ, ਥੋੜੀ ਜਿਹੀ ਫਿੱਕੀ ਪੈਂਦੀ ਆ, ਜਰਸੀ ਕ੍ਰਾਸ ਦੇ ਵਿੱਚ ਪੈਂਦੀ ਆ ਦੋਸਤੋ ਇਹ। ਤੋਰ ਦਿਓ, ਤੋਰ ਦਿਓ। ਲਓ ਵੀ ਮਿੱਤਰੋ, ਬਾਈ ਕਹਿੰਦਾ ਵੀ ਨੌ ਇਹਦੇ ਕੱਟੇ ਸੀ, ਬੰਦਾ ਅਣਜਾਣ ਸੀ, ਥੋੜੇ ਜਿਹੇ ਜ਼ਿਆਦੇ ਲੈ ਗਏ, ਪਰ ਫਿਰ ਵੀ ਲੰਗ ਨਹੀਂ ਮਾਰਦੀ। ਕਈ ਵਾਰੀ ਪਸ਼ੂ ਪੋਲਾ ਪੈਰ ਧਰਨ ਲੱਗ ਜਾਂਦਾ, ਪਰ ਲੰਗ ਨਹੀਂ ਮਾਰਦੀ ਜੀ ਇਹ। ਬਾਕੀ ਦੋਸਤੋ ਦੁਪਹਿਰ ਦਾ ਟਾਈਮ ਆ, ਤੁਹਾਨੂੰ ਵੀਡੀਓ ਦੇ ਵਿੱਚ ਆਪਾਂ ਟਾਈਮ ਦਿਖਾ ਦਿਆਂਗੇ।
ਆਹ ਬੱਚਾ ਬਾਈ ਇਹਦਾ ਬੱਚਾ।
ਆਹ ਬੱਚਾ ਜੀ ਇਹਦਾ।
ਹਾਂਜੀ ਬਾਈ,
ਠੀਕ ਹੈ ਜੀ। ਇਸ ਤੋਂ ਪਹਿਲਾਂ ਜਿਹੜੀ ਆਪਾਂ ਜਰਸੀ ਵੈੜ ਵਿਖਾਈ ਸੀ, ਉਹਦਾ ਆ ਬੱਚਾ ਹੈ। ਇਹ ਬੱਚੀ ਆ ਕਿ ਬੱਚਾ ਬਾਈ ਜੀ? ਆਹ ਇਹ ਬੱਚੀ ਆ।
ਪਹਿਲਾਂ ਇਹ ਬੱਚੀ ਆ ਬਾਈ, ਇਹਦਾ ਇਹ ਬੱਚਾ ਇਹਦਾ।
ਠੀਕ ਹੈ ਜੀ। ਇਹ ਪਹਿਲਾਂ ਵਾਲੀ ਜਰਸੀ ਦੀ ਇਹ ਬੱਚੀ ਹੈ ਜੀ, ਉਹ ਜਿਹੜੀ ਆਪਾਂ ਕਾਲੀ ਤੁਹਾਨੂੰ ਦਿਖਾਈ ਸੀ। ਤੇ ਇਹਦਾ ਮੁੱਲ ਆਪਾਂ ਫਿਰ ਕੀ ਕਰਾਂਗੇ ਵੀਰੇ?
ਇਹਦਾ ਮੁੱਲ ਬਾਈ ਪੰਜਾਹ ਹਜ਼ਾਰ।
ਠੀਕ ਆ, ਮਾਨਤਾਨ ਹੋ ਜਾਊਗਾ।
ਹਾਂ, ਮਾਣ ਤਾਣ ਹੋ ਜਾਊਗਾ ਬਾਈ।
ਲਓ ਵੀ ਪੰਜਾਹ ਹਜ਼ਾਰ ਮੁੱਲ ਕੀਤਾ, ਕੋਈ ਵੀ ਮੁੱਲ ਫਿਕਸ ਨਹੀਂ ਹੁੰਦਾ ਦੋਸਤੋ, ਮਾਨਤਾਨ ਥੋੜਾ ਬਹੁਤਾ ਜ਼ਰੂਰ ਹੋ ਜਾਣਾ। ਤੇ ਸੀਲ ਸਲੱਗ ਦੋਸਤੋ ਦੇਖ ਸਕਦੇ ਹੋ ਤੁਸੀਂ ਬਹੁਤ ਜ਼ਿਆਦੇ ਆ। ਇਸ ਤੋਂ ਅੱਗੇ ਇੱਕ ਜਰਸੀ ਕ੍ਰਾਸ ਬੈੜ ਆ, ਇਹਦੀ ਆਪਾਂ ਜਾਣਕਾਰੀ ਲੈਣੇ ਆ। ਲਓ ਜੀ, ਇਹਦੇ ਬਾਰੇ ਦੱਸਿਓ ਜੀ।
ਇਹ ਦੂਜਾ ਸੂਆ ਸੂਈ ਹੈ ਬਾਈ, ਫਿੱਕੀ ਜ਼ਰੂਰ ਹੈ, ਜਿੱਥੋਂ ਲੈ ਕੇ ਆਏ ਉਹਨਾਂ ਦੀ ਸਮਾਈ ਸਮੂਈ ਬਹੁਤ ਘੱਟ ਸੀ, ਜਿਹੜੀ ਗੱਲ ਹੈਗੀ ਆ ਸਹੀ।
ਠੀਕ ਹੈ ਜੀ। ਹਾਂਜੀ, ਠੀਕ ਹੈ।
ਅੱਜ ਇਹਨੂੰ ਚੌਥਾ ਦਿਨ ਹੈ ਸੂਈ ਨੂੰ, ਮਗਰ ਇਹਦੇ ਬੱਚੀ ਹੈ, ਬੱਚੀ ਆ ਬੈਠੀ ਹੈ।
ਹਾਂਜੀ ਹਾਂਜੀ, ਠੀਕ ਹੈ ਜੀ। ਵੱਛੀ ਆ ਵੱਛੀ ਹੈ ਜੀ, ਤੇ ਥਣ ਹਵਾਨਾ ਇਹਦਾ ਵੀ ਬਹੁਤ ਸਾਫ਼ ਆ ਦੋਸਤੋ।
ਹਾਂਜੀ,
ਦੁੱਧ ਬਾਈ ਜੀ ਕਿੰਨਾ ਤਿਆਰ ਕਰ ਰਹੀ ਹੈ ਇਸ ਟਾਈਮ?
ਦੁੱਧ ਇਸ ਟਾਈਮ ਬਾਈ ਦਸ ਲੀਟਰ ਹੈ ਇਹ ਥੱਲੇ।
ਲਓ ਜੀ, ਅਗਲੇ ਤੋਂ ਅਗਲਾ ਥਣ ਚੰਗਾ ਤੇ ਬਹੁਤ ਸੋਹਣਾ ਥਣ ਆ। ਮੂੰਹ ਮੱਥਾ ਤੁਹਾਨੂੰ ਦਿਖਾ ਦਿੰਦੇ ਆ ਦੋਸਤੋ, ਕ੍ਰੋਸ ਅੰਗ ਚ ਪੈਂਦੀ ਹੈ ਪਰ ਹੈ ਜਰਸੀ ਨਾਲ ਕ੍ਰੋਸ। ਹਵਾਨਾ ਬਹੁਤ ਪੱਧਰਾ। ਲਓ ਵੀ ਮਿੱਤਰੋ, ਬਹੁਤ ਸਾਫ਼ ਤੇ ਚੰਗਾ ਹਵਾਨਾ। ਲਓ ਵੀ ਦੋਸਤੋ, ਦੋਨਾਂ ਪਾਸਿਆਂ ਤੋਂ ਥਣਾਂ ਦਾ ਸੇਮ ਸਾਈਜ਼ ਆ, ਬਹੁਤ ਸ਼ਾਨਦਾਰ ਥਣਾਂ ਦੋਸਤੋ। ਹਵਾਨਾ ਉਦੋਂ ਵੀ ਬਾਕਮਾਲ ਆ ਤੇ ਦਰਮਿਆਨੇ ਕੱਦ ਕਾਠ ਦੀ ਆ, ਜ਼ਿਆਦਾ ਵੱਡੀ ਨਹੀਂ ਤੇ ਨਾ ਹੀ ਜ਼ਿਆਦਾ ਛੋਟੀ ਆ। ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ। ਲਓ ਵੀ ਸੱਜਣੋ, ਹਵਾਨੇ ਦੀ ਸਾਫ ਸੁਥਰੀ ਆ, ਬਿਲਕੁਲ ਸੁੱਚੀ, ਥੋੜੀ ਜਿਹੀ ਫਿੱਕੇ ਅੰਗਾਂ 'ਚ ਆ ਤੇ ਪਰ ਚੰਗੇ ਦੁੱਧ ਵਾਲੀ ਵਹਿੜ ਆ ਦੋਸਤੋ। ਕਿੰਨਵਾਂ ਸੂਆ ਜੀ ਇਹ?
ਇਹ ਮਾਲਕਾਂ ਤਾਂ ਬਾਈ ਦੂਜਾ ਕਿਹਾ ਆਪਾਂ ਨੂੰ, ਊਂ ਜਿਹੜਾ ਕੋਈ ਮਰਜ਼ੀ ਤੀਜਾ ਸਮਝ ਲੇ, ਚੌਥਾ ਸਮਝ ਲੇ, ਉਹ ਹਰੇਕ ਦੀ ਸੋਚ ਹੈ ਆਪਣੀ।
ਠੀਕ ਹੈ ਜੀ, ਠੀਕ ਹੈ। ਤੀਜਾ ਸੂਆ ਕਹਿ ਕੇ ਦਿੱਤੀ ਆ, ਦੂਜਾ ਕਹਿ ਕੇ ਦਿੱਤੀ।
ਹਾਂ, ਦੂਜਾ ਕਹਿ ਕੇ ਦਿੱਤੀ ਹੈ, ਆਪਾਂ ਤੀਜਾ ਕਹਿ ਕੇ ਦੇਵਾਂਗੇ।
ਠੀਕ ਹੈ ਜੀ, ਵਾਹ ਜੀ ਵਾਹ, ਠੀਕ ਹੈ ਜੀ। ਲੈ ਚਲੋ ਜੀ। ਲਓ ਵੀ ਮਿੱਤਰੋ, ਬਾਈ ਦੀਆਂ ਗੱਲਾਂ ਸੱਚੀਆਂ ਵੀ ਕੋਈ ਤੀਜਾ ਕਹੀ ਜਾਵੇ, ਚੌਥਾ ਕਹੀ ਜਾਵੇ, ਪਰ ਜਿਹੜੀ ਚੀਜ਼ ਆ ਦੋਸਤੋ ਸਾਹਮਣੇ ਆ ਜਾਣੀ ਹੁੰਦੀ ਆ, ਕੋਈ ਉਹਦੇ 'ਚ ਫਰਕ ਨਹੀਂ ਹੁੰਦਾਗਾ। ਪਾਰਖੂ ਬੰਦੇ ਨੂੰ ਪਤਾ ਲੱਗ ਹੀ ਜਾਂਦਾ ਵੀ ਕਿੰਨਵਾਂ ਸੂਆ ਹੋਊਗਾ। ਤੇ ਬਾਈ ਜੀ ਕੀ ਇਹਦਾ ਕੀ ਮੁੱਲ ਰੱਖਾਂਗੇ ਆਪਾਂ?
ਇਹਦਾ ਮੁੱਲ ਬਹੁਤ ਛੋਟਾ ਕਰਾਂਗੇ ਬਾਈ।
ਹਾਂਜੀ,
ਹਾਂਜੀ, ਇਹਦਾ ਮੁੱਲ ਹੈ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ, ਤੇ ਮਾਨਤਾਨ ਇਹਦੇ 'ਚ ਵੀ ਹੋ ਜਾਊਗਾ।
ਹਾਂਜੀ ਹਾਂਜੀ ਬਾਈ, ਮਾਣ ਤਾਣ ਜ਼ਰੂਰ ਹੋ ਜਾਊਗਾ ਬਾਈ।
ਠੀਕ ਆ। ਲਓ ਵੀ ਮਿੱਤਰੋ, ਸੀਲ ਸਲੱਗ ਬਹੁਤ ਹੱਥ ਬਾਈ ਜੀ ਮਾਰ ਕੇ ਦਿਖਾ ਰਹੇ ਆ ਤੇ ਬਹੁਤ ਸਾਊ ਸੁਭਾਅ ਦੀ ਆ।
ਥਣ ਲੇਵੇ ਦੀ ਬਹੁਤ ਸਾਫ਼ ਹੈ ਬਾਈ ਇਹ। ਹਾਂ, ਬਹੁਤ ਸਾਫ਼ ਹੈ ਬਾਈ।
ਚਾਰ ਗਾਈਆਂ ਬਾਈ ਨੇ ਵਿਖਾਈਆਂ, ਚਾਰਾਂ ਦੇ ਵਿੱਚੋਂ ਕੋਈ ਵੀ ਗਾਂ ਤੁਹਾਡੇ ਪਸੰਦ ਆਉਂਦੀ ਆ ਤਾਂ ਬਾਈ ਦਾ ਨੰਬਰ ਆਪਾਂ ਸਕਰੀਨ ਦੇ ਉੱਪਰਲੇ ਪਾਸੇ ਲਾਤਾ। ਇਸ ਨੰਬਰ ਤੇ ਤੁਸੀਂ ਬਾਈ ਹਰਾਂ ਨਾਲ ਸੰਪਰਕ ਕਰ ਲਿਓ। ਤੇ ਪਿੰਡ ਮੂਸਾ ਦੋਸਤੋ, ਸੰਸਾਰ ਦੇ ਉੱਤੇ ਕਿਹੜਾ ਬੰਦਾ ਨਹੀਂ ਜਾਣਦਾ, ਸਿੱਧੂ ਮੂਸੇ ਵਾਲੇ ਦਾ ਪਿੰਡ ਆ ਜਿਹੜਾ, ਉਹ ਪਿੰਡ ਆ ਇਹ। ਤੇ ਬਾਈ ਦਾ ਸੰਪਰਕ ਨੰਬਰ ਆਪਾਂ ਦੇਤਾ, ਇਹਦੇ ਨਾਲ ਸੰਪਰਕ ਕਰਕੇ ਸੌਦਾ ਕਰ ਲਿਓ। ਆ ਕੇ ਵੀ ਤੁਸੀਂ ਦੇਖ ਸਕਦੇ ਹੋ ਦੋਸਤੋ, ਬਹੁਤ ਪੱਧਰੀਆਂ ਗਾਈਆਂ। ਤੇ ਆਪਣਾ ਨੰਬਰ ਦੋਸਤੋ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ। ਇਸ ਤਰ੍ਹਾਂ ਦੀ ਕਿਸੇ ਮੇਰੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਦੋਸਤੋ ਨੰਬਰ ਸਕਰੀਨ ਦੇ ਹੇਠਾਂ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਲਿਓ। ਵੀਡੀਓ ਦੇਖਣ ਲਈ ਦੋਸਤੋ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਜਲਦੀ ਮਿਲਦੇ ਹਾਂ ਦੋਸਤੋ ਅਜਿਹੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਜੀ।